ਆਓ ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਪਿਆਰ ਚ ਭਿੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਬਾਬਾ ਜੀ ਦੇ ਪਿਆਰ 'ਚ ਤੁਸੀਂ ਬੈਠੇ ਹੋ ਨਾ, ਉਹ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਅੱਜ ਦੇਸ਼ਾਂ ਵਿਦੇਸ਼ਾਂ ਸੰਗਤਾਂ ਬੜੇ ਪ੍ਰੇਮ ਦੇ ਨਾਲ ਮਨਾ ਰਹੀਆਂ ਨੇ। ਧੰਨ ਬਾਬਾ ਦੀਪ ਸਿੰਘ ਦਾ ਆਗਮਨ ਹੁੰਦਾ ਹੈ ਜੀ, ਜਨਮ ਹੁੰਦਾ ਹੈ ਬਾਬਾ ਜੀ ਦਾ ਪਹੁਵਿੰਡ ਦੀ ਧਰਤੀ ਤੇ। ਜਨਨੀ ਜਣੇ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਕਹਿੰਦੇ ਹੇ ਮਾਂ, ਜਿਹਨੂੰ ਤੂੰ ਜਨਮ ਦਿੱਤਾ ਹੈ ਨਾ, ਉਹ ਜਾਂ ਤਾਂ ਭਗਤ ਹੋਵੇ, ਜਾਂ ਸੂਰਮਾ ਹੋਵੇ ਤੇ ਜਾਂ ਫਿਰ ਦਾਤਾ ਹੋਵੇ। ਮਾਣ ਕਰਿਓ, ਜਿਸ ਬਾਬਾ ਜੀ ਦੇ ਪਿਆਰ 'ਚ ਬੈਠੇ ਹੋ ਨਾ, ਜਨਨੀ ਜਨੇ ਭਗਤ ਜਨ, ਉਹ ਭਗਤ ਵੀ ਨੇ, ਕੈ ਦਾਤਾ, ਉਹ ਦਾਤੇ ਵੀ ਨੇ। ਦਾਤੇ ਐਡੇ ਵੱਡੇ ਨੇ ਧੰਨ ਬਾਬਾ ਦੀਪ ਸਿੰਘ ਜੀ, ਅਕਿਰਤ ਘਣਾਂ ਦੀਆਂ ਵੀ ਝੋਲੀਆਂ ਭਰੀ ਜਾ ਰਹੇ ਨੇ। ਕੈ ਦਾਤਾ ਕੈ ਸੂਰ, ਨਹੀਂ ਤੇ ਉਹ ਸੂਰਮਾ ਹੋਵੇ, ਤੇ ਬਾਬਾ ਦੀਪ ਸਿੰਘ ਵਰਗਾ ਸੂਰਮਾ ਵੀ ਕੋਈ ਨਹੀਂ ਹੋਇਆ ਗੁਰਮੁਖੋ। ਤਿੰਨੇ ਗੁਣ ਨੇ ਧੰਨ ਬਾਬਾ ਦੀਪ ਸਿੰਘ ਜੀ ਵਿੱਚ। ਧੰਨ ਬਾਬਾ ਦੀਪ ਸਿੰਘ ਜੀ ਦਾਤੇ ਵੀ ਨੇ, ਭਗਤ ਵੀ ਨੇ, ਤੇ ਮਾਣ ਕਰਿਓ ਸੂਰਮੇ ਵੀ ਨੇ ਗੁਰਮੁਖੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾਤਾ ਜੀਵਨੀ ਜੀ, ਪਿਤਾ ਭਾਈ ਭਗਤੂ ਜੀ ਦੇ ਘਰ ਪਹੁਵਿੰਡ ਦੀ ਧਰਤੀ ਤੇ ਬਾਬਾ ਜੀ ਦਾ ਜਨਮ ਹੁੰਦਾ ਹੈ। ਸਤਸੰਗੀਓ, ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਮਾਤਾ ਪਿਤਾ ਜੋੜ ਦਿੱਤਾ। 18 ਕੁ ਸਾਲ ਦੀ ਦੁਨਿਆਵੀ ਉਮਰ ਦੇ ਵਿੱਚ ਸਤਿਗੁਰੂ ਦੀ ਸ਼ਰਨ ਵਿੱਚ ਪਹੁੰਚਦੇ ਨੇ। ਉੱਥੋਂ ਵੇ ਸ਼ਸਤਰ ਤੇ ਸ਼ਾਸਤਰ ਸਤਿਗੁਰੂ ਦੀ ਸ਼ਰਨ ਵਿੱਚ ਰਹਿ ਕੇ ਸਿੱਖਦੇ ਨੇ ਬਾਬਾ ਦੀਪ ਸਿੰਘ ਜੀ। ਭਗਤੀ ਸ਼ਕਤੀ ਦਾ ਸੁਮੇਲ ਹੋਇਆ। ਭਾਗਾਂ ਵਾਲਿਓ, ਫਿਰ ਆਪਣੇ ਪਿੰਡ ਆ ਜਾਂਦੇ ਨੇ। ਇਧਰੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ। ਸਤਿਗੁਰੂ ਜੀ ਅਨੰਦਪੁਰ ਦਾ ਜਦੋਂ ਕਿਲ੍ਹਾ ਛੱਡਦੇ ਨੇ, ਚਮਕੌਰ ਦੀ ਜੰਗ ਹੁੰਦੀ ਹੈ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਗੰਗੂ ਬ੍ਰਾਹਮਣ ਤੁਹਾਨੂੰ ਪਤਾ ਹੈ, ਉਹ ਆਪਣੇ ਪਿੰਡ ਸੁਹੇਲੀ ਲੈ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਪੰਜਾਂ ਪਿਆਰੇ ਜੋ ਤਿੰਨ ਪਿਆਰੇ ਵੀ ਸ਼ਹੀਦ ਹੋ ਜਾਂਦੇ ਨੇ, ਹੋਰ ਵੀ ਸਿੰਘ ਸ਼ਹੀਦ ਹੋ ਜਾਂਦੇ ਨੇ। ਸਤਿਗੁਰੂ ਜੀ ਫਿਰ ਜਦੋਂ ਚਮਕੌਰ ਦੀ ਗੜੀ ਤੋਂ ਨਿਕਲਦੇ ਨੇ, ਮਾਛੀਵਾੜੇ ਦੇ ਜੰਗਲਾਂ 'ਚ ਹੁੰਦਿਆਂ ਹੋਇਆਂ ਸਤਿਗੁਰੂ ਖਦਰਾਣੇ ਢਾਬ ਦੀ ਜੋ ਜੰਗ ਹੁੰਦੀ ਹੈ, ਜਿੱਥੇ ਭਾਈ ਮਹਾ ਸਿੰਘ ਜੀ ਸ਼ਹੀਦ ਹੁੰਦੇ ਨੇ, ਨਾਲ ਸਾਥੀ ਇਹਨਾਂ ਦੇ ਸ਼ਹੀਦ ਹੁੰਦੇ ਨੇ। ਫਿਰ ਸਤਿਗੁਰੂ ਜੀ ਦਮਦਮਾ ਸਾਹਿਬ, ਗੁਰੂ ਕੀ ਕਾਂਸ਼ੀ ਜਿਨ੍ਹਾਂ ਨੂੰ ਆਖਦੇ ਆ, ਉੱਥੇ ਜਾ ਕੇ ਫਿਰ ਆਪਣਾ ਕਮਰ ਕੱਸਾ ਖੋਲਦੇ ਨੇ। ਉੱਥੇ ਫਿਰ ਸਿੱਖ ਬੇਨਤੀ ਕਰਦੇ ਨੇ, ਮਹਾਰਾਜ ਜੀ, ਆਪ ਜੀ ਕਹਿੰਦੇ ਹੁੰਦੇ ਸੀ ਕਿ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤੁਹਾਨੂੰ ਗੁਰਬਾਣੀ ਦੇ ਅਰਥ ਕਰਾਵਾਂਗੇ, ਸਤਿਗੁਰੂ ਕਿਰਪਾ ਕਰੋ। ਉੱਥੋਂ ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਭੇਜਿਆ ਧੀਰਮਲ ਦੇ ਕੋਲ। ਧੀਰਮਲ ਹੰਕਾਰੀ ਹੋ ਚੁੱਕਿਆ ਸੀ। ਸਤਿਗੁਰੂ ਆਖਿਆ ਉਹਦੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ। ਉਹਨੇ ਮਨਾ ਕਰ ਦਿੱਤਾ ਗੁਰਮੁਖੋ। ਫਿਰ ਸਤਿਗੁਰੂ ਦਮਦਮਾ ਸਾਹਿਬ ਦੋ ਤੰਬੂ ਲਾਏ, ਇੱਕ ਤੰਬੂ 'ਚ ਸਤਿਗੁਰੂ ਆਪ, ਇੱਕ ਤੰਬੂ 'ਚ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਫਿਰ ਉੱਥੇ ਦਮਦਮਾ ਸਾਹਿਬ ਪਹੁੰਚਦੇ ਨੇ। ਲਿਖਾਉਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਲਿਖਣ ਵਾਲੇ ਭਾਈ ਮਨੀ ਸਿੰਘ ਜੀ, ਉੱਪਰਲੀ ਸਾਰੀ ਸੇਵਾ ਕਰਨ ਵਾਲੇ ਕਾਗਜ਼ ਕਲਮ ਉਹ ਨੇ ਬਾਬਾ ਦੀਪ ਸਿੰਘ ਜੀ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਇੱਥੋਂ ਸਤਿਗੁਰੂ ਫਿਰ ਨੰਦੇੜ ਦੀ ਧਰਤੀ ਵੱਲ ਜਦੋਂ ਜਾਂਦੇ ਨੇ ਗੁਰਮੁਖੋ, ਫਿਰ ਬਾਬਾ ਦੀਪ ਸਿੰਘ ਜੀ ਨੂੰ ਸਾਰੀ ਉੱਥੋਂ ਦੀ ਸੇਵਾ ਸੌਂਪਦੇ ਨੇ। ਭਾਈ ਮਨੀ ਸਿੰਘ ਨੂੰ ਇੱਧਰ ਅੰਮ੍ਰਿਤਸਰ ਵੱਲ ਭੇਜਦੇ ਨੇ ਸਤਿਗੁਰੂ ਜੀ। ਸਾਰੀ ਸੇਵਾ ਉੱਥੋਂ ਦੀ ਬਾਬਾ ਦੀਪ ਸਿੰਘ ਨੂੰ ਸੌਂਪੀ ਗੁਰਮੁਖੋ। ਆਖਿਆ ਜੀ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ, ਤੁਸੀਂ ਯੋਗ ਸਥਾਨ ਤੇ ਗੁਰਬਾਣੀ ਦੀਆਂ ਪੋਥੀਆਂ ਲਿਖ ਕੇ ਪਹੁੰਚਾਉਣੀਆਂ ਨੇ। ਸਾਡਾ ਇਤਿਹਾਸ ਕਹਿੰਦਾ 30 ਸਾਲ ਤੋਂ ਵੱਧ ਸਮਾਂ ਧੰਨ ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸਾਬੋ ਕੀ ਤਲਵੰਡੀ, ਜਿਨ੍ਹਾਂ ਨੂੰ ਅਸੀਂ ਗੁਰੂ ਕੀ ਕਾਂਸ਼ੀ ਆਖਦੇ ਹਾਂ, ਉੱਥੇ ਬਤੀਤ ਕੀਤਾ। 3 ਦਹਾਕਿਆਂ ਤੋਂ ਵੱਧ ਸਮਾਂ ਉੱਥੇ ਗੁਰਮੁਖੋ। ਇਧਰੋਂ ਅਬਦਾਲੀ ਹਿੰਦੁਸਤਾਨ ਦੇ ਹਮਲੇ ਕਰਦਾ ਹੈ, ਹਿੰਦੂਆਂ ਦੀਆਂ ਬਹੁਤ ਬੇਟੀਆਂ ਚੁੱਕ ਕੇ ਖੜਦਾ ਹੈ। ਬਾਬਾ ਦੀਪ ਸਿੰਘ ਜੀ ਹੋਰ ਖਾਲਸਾ ਫੌਜਾਂ ਆਪਣੇ ਜਥੇ ਭੇਜਦੀਆਂ ਨੇ ਤੇ ਉਹ ਲੜਕੀਆਂ ਨੂੰ, ਬੰਦੀ ਲੜਕੀਆਂ ਨੂੰ ਛਡਾ ਕੇ ਆਪੋ ਆਪਣੀ ਘਰੀ ਪਹੁੰਚਾਉਂਦੇ ਨੇ। ਅਬਦਾਲੀ ਇਹ ਚੀਜ਼ ਤੋਂ ਬੜਾ ਦੁਖੀ ਹੋ ਗਿਆ, ਇਹ ਕੌਣ ਨੇ ਜੋ ਮੇਰੇ ਅੱਗੇ ਅੜਦੇ ਨੇ? ਮੈਂ ਇੰਨਾ ਯਤਨ ਕਰਕੇ ਹਿੰਦੂਆਂ ਦੀ ਬਹੁਤ ਬੇਟੀਆਂ ਨੂੰ ਕੈਦ ਕਰਦਾ ਤੇ ਛਡਾ ਕੇ ਲੈ ਜਾਂਦੇ ਨੇ। ਜਦੋਂ ਅਬਦਾਲੀ ਨੂੰ ਪਤਾ ਲੱਗਾ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ, ਤੇ ਸ਼ਕਤੀ ਕਿੱਥੋਂ ਆਉਂਦੀ ਇਹਨਾਂ ਦੇ ਕੋਲ? ਦੱਸਣ ਵਾਲਾ ਦੱਸਿਆ ਤਿੰਨ ਚੀਜ਼ਾਂ ਨੇ ਇਹਨਾਂ ਦੇ ਕੋਲ ਵੱਡੀਆਂ। ਭਾਗਾਂ ਵਾਲਿਓ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਵੀ, ਜੋ ਇੱਥੇ ਬੈਠੇ ਹੋ ਵੀ ਧਿਆਨ ਦਿਓ। ਸਿੱਖ ਦੇ ਕੋਲ ਤਿੰਨ ਚੀਜ਼ਾਂ ਨੇ। ਇੱਕ ਹੈ ਅੰਮ੍ਰਿਤ ਬਾਣੀ, ਦੂਜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਅੰਮ੍ਰਿਤ ਦਾ ਬਾਟਾ, ਅੰਮ੍ਰਿਤ। ਤੀਸਰਾ ਹੈ ਸਿੱਖਾਂ ਦੇ ਕੋਲ ਸ੍ਰੀ ਹਰਿਮੰਦਰ ਸਾਹਿਬ। ਇਹ ਤਿੰਨ ਚੀਜ਼ਾਂ ਨੇ ਸਮੇਂ ਸਮੇਂ ਦੇ ਸੇ ਗੁਰੂ ਘਰ ਦੇ ਦੋਖੀਆਂ ਵੱਲੋਂ ਇਹ ਤਿੰਨਾਂ ਚੀਜ਼ਾਂ ਤੇ ਹਮਲੇ ਹੋਏ ਨੇ ਗੁਰਮੁਖ, ਤਿੰਨਾਂ ਚੀਜ਼ਾਂ ਤੇ ਅੱਜ ਵੀ ਹਮਲੇ ਹੋ ਰਹੇ ਨੇ। ਸਤਸੰਗੀਓ, ਜਦੋਂ ਅਬਦਾਲੀ ਨੂੰ ਪਤਾ ਲੱਗਾ ਏਦਾਂ ਅੰਮ੍ਰਿਤਸਰ ਜੋ ਸਰੋਵਰ ਹੈ ਉਹ 'ਚ ਸਿੱਖ ਇਸ਼ਨਾਨ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਕੀਰਤਨ ਸਰਵਣ ਕਰਦੇ ਨੇ, ਤੇ ਫਿਰ ਇਹਨਾਂ 'ਚ ਤਾਕਤ ਆ ਜਾਂਦੀ ਹੈ, ਜੋਸ਼ ਆ ਜਾਂਦਾ ਹੈ, ਮੇਰੇ ਸਾਹਮਣੇ ਖੜੇ ਹੋ ਜਾਂਦੇ ਨੇ ਮੁਕਾਬਲਾ ਕਰਨ ਵਾਸਤੇ। ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਨੂੰ ਤੇ ਜਹਾਨ ਖਾਨ ਜਰਨੈਲ ਨੂੰ ਭੇਜਿਆ ਜੀ। ਇਹ ਅੰਮ੍ਰਿਤਸਰ ਪਹੁੰਚੇ, ਇਹਨਾਂ ਨੇ ਹਰਿਮੰਦਰ ਸਾਹਿਬ ਆ ਕੇ ਜਿੱਥੇ ਅਕਾਲ ਤਖਤ ਨਿਸ਼ਾਨ ਸਾਹਿਬ ਉਹੀ ਪੁੱਟ ਦਿੱਤਾ ਇਹਨਾਂ ਨੇ, ਸਰੋਵਰ ਨੂੰ ਪੂਰ ਦਿੱਤਾ ਗੁਰਮੁਖੋ। ਸਰੋਵਰ 'ਚ ਕੂੜਾ ਕਰਕਟ ਹੋਰ ਜੋ ਮਰੇ ਹੋਏ ਪਸ਼ੂਆਂ ਦੇ ਹੱਡ ਗੁਰਮੁਖੋ ਸਰੋਵਰ 'ਚ ਪਾਤੇ, ਹੋਰ ਬੇਅਦਬੀ ਕੀਤੀ ਪਾਪੀ ਨੇ। ਇਹ ਖਬਰ ਫਿਰ ਇੱਕ ਨਿਹੰਗ ਸਿੰਘ ਬਾਬਾ ਦੀਪ ਸਿੰਘ ਨੂੰ ਜਾ ਕੇ ਉਹ ਨਿਹੰਗ ਸਿੰਘ ਇਹ ਖਬਰ ਪਹੁੰਚਾਉਂਦਾ ਹੈ। ਬਾਬਾ ਦੀਪ ਸਿੰਘ ਗੁਰਮੁਖ ਉਸ ਵੇਲੇ ਉਮਰ ਬਾਬਾ ਦੀਪ ਸਿੰਘ ਦੀ ਹੈ ਲਗਭਗ 75 ਸਾਲ। ਜਦੋਂ ਸਾਰੀ ਗੱਲ ਸੁਣੀ ਇਦਾਂ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਨੂੰ ਜਹਾਨ ਖਾਨ ਨੂੰ ਭੇਜਿਆ ਹੈ, ਉਹਨੇ ਪਾਪੀ ਨੇ ਆ ਕੇ ਹਰਿਮੰਦਰ ਸਾਹਿਬ ਸਰੋਵਰ ਪੂਰ ਦਿੱਤਾ ਹੈ, ਗੁਰੂ ਰਾਮਦਾਸ ਦੇ ਘਰ ਦੀ ਬੇਅਦਬੀ ਕੀਤੀ ਹੈ। ਤਾਂ ਬਾਬਾ ਜੀ ਨੇ ਉਸ ਵੇਲੇ ਆਪਣੇ ਖੰਡੇ ਨੂੰ ਹੱਥ ਪਾ ਲਿਆ। ਵੇਖੋ, ਜਿਹੜੀ ਉਮਰ ਬਾਬਾ ਜੀ ਨੇ ਖੰਡਾ ਚੁੱਕਣਾ ਸੀ, ਜੰਗਾਂ ਜੁੱਧਾਂ ਲੜਨੀਆਂ ਸਨ, ਲੋੜ ਪੈ ਤੇ ਉਦੋਂ ਵੀ ਖੰਡਾ ਚੁੱਕਿਆ ਬਾਬਾ ਜੀ ਨੇ, ਪਰ ਉਦੋਂ ਬਾਬਾ ਜੀ ਦੇ ਹੱਥ ਕਲਮ ਸੀ ਗੁਰਮੁਖੋ। ਤਕਰੀਬਨ 25 ਸਾਲ ਬਾਬਾ ਜੀ ਨੇ ਗੁਰਬਾਣੀ ਦੀਆਂ ਪੋਥੀਆਂ ਸਤਿਗੁਰੂ ਦੇ ਸਰੂਪ ਲਿਖੇ ਤੇ ਸਿੱਖੀ ਦਾ ਪ੍ਰਚਾਰ ਕੀਤਾ ਦਮਦਮਾ ਸਾਹਿਬ ਦੀ ਧਰਤੀ ਤੇ। ਆਪਣੇ ਸਮੇਂ ਦੇ ਬਹੁਤ ਵੱਡੇ ਵਿਦਵਾਨ ਸਨ ਬਾਬਾ ਦੀਪ ਸਿੰਘ ਜੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਆਉਂਦੇ ਨੇ, ਸਤਿਗੁਰੂ ਨੰਦੇੜ ਤੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਭੇਜਦੇ ਨੇ, ਜਦੋਂ ਚੱਪੜ ਚਿੜੀ ਦੀ ਗੁਰਮੁਖ ਜੰਗ ਹੁੰਦੀ ਹੈ, ਉਦੋਂ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦੀਪ ਸਿੰਘ ਨੂੰ ਉਦੋਂ ਵੀ ਬੁਲਾਇਆ ਸੀ। ਤੇ ਰਤਨ ਸਿੰਘ ਭੰਗੂ ਜੀ ਲਿਖਦੇ ਨੇ, ਇਹ ਜੰਗ ਦੇ ਵਿੱਚ ਬਾਬਾ ਜੀ ਦਾ ਇੱਕ ਦੰਦ ਵੀ ਟੁੱਟ ਗਿਆ ਸੀ ਬਾਬਾ ਦੀਪ ਸਿੰਘ ਜੀ ਦਾ। ਉਹ ਜੰਗ ਜਿੱਤੀ। ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ, ਸਮੂਹ ਖਾਲਸਾ ਪੰਥ ਜਦੋਂ ਅਨੰਦਪੁਰ ਸਾਹਿਬ ਇਕੱਠਾ ਹੋਇਆ ਨਾ, ਫਿਰ ਭਰੀ ਸੰਗਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਭਾਗਾਂ ਵਾਲੇ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਸੀ, ਜਿੰਦਾ ਸ਼ਹੀਦ ਦਾ।
ਬਾਬਾ ਦੀਪ ਸਿੰਘ ਜੀ ਨੂੰ ਇਹਨਾਂ ਦੀ ਸੇਵਾਵਾਂ ਵੇਖ ਕੇ, ਇਹਨਾਂ ਦਾ ਜੀਵਨ ਵੇਖ ਕੇ ਕੌਮ ਨੇ, ਪੰਥ ਨੇ ਜਿੰਦਾ ਸ਼ਹੀਦ ਦਾ ਖਿਤਾਬ ਦੇ ਦਿੱਤਾ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੇ ਚਾਰ ਸਰੂਪ ਬਾਬਾ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਗੁਰਮੁਖ ਲਿਖੇ ਤੇ ਚਵਾਂ ਤਖਤਾਂ ਦੇ ਬਚਾਏ। ਇਹ ਚਵਾਂ ਤਖਤਾਂ ਦੇ ਬਾਬਾ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਚਾਰ ਸਰੂਪ ਆਪਣੇ ਹੱਥੀਂ ਲਿਖ ਕੇ ਨਾ ਚਵਾਂ ਤਖਤਾਂ ਦੇ ਭੇਜੇ ਤੇ ਗੁਰਬਾਣੀ ਦੀਆਂ ਪੋਥੀਆਂ ਲਿਖ ਕੇ ਵੀ ਯੋਗ ਸਥਾਨ ਤੇ ਬਾਬਾ ਜੀ ਭੇਜਦੇ ਸਨ ਪ੍ਰਚਾਰ ਵਾਸਤੇ। ਜੋ ਅਰਬ ਦੇਸ਼ ਦੇ ਸਿੱਖ ਸਨ ਗੁਰਮੁਖੋ, ਉਧਰ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਸਿੱਖੀ ਉਧਰ ਵੀ ਅਰਬ ਦੇਸ਼ ਵੱਲ। ਉਹਨਾਂ ਨੇ ਆ ਕੇ ਜਦੋਂ ਬੇਨਤੀ ਕੀਤੀ, ਬਾਬਾ ਜੀ ਸਾਨੂੰ ਗੁਰਮੁਖੀ ਨਹੀਂ ਆਉਂਦੀ, ਸਾਨੂੰ ਅਰਬੀ ਆਉਂਦੀ ਹੈ। ਫਿਰ ਬਾਬਾ ਜੀ ਨੇ ਇੱਕ ਅਰਬ ਭਾਸ਼ਾ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖ ਕੇ ਤੇ ਅਰਬ ਦੇਸ਼ ਭੇਜਿਆ ਗੁਰਮੁਖੋ। ਆਪਣੇ ਸਮੇਂ ਦੇ ਕਿੱਡੇ ਵੱਡੇ ਸੰਤ ਸਿਪਾਹੀ ਹੋਏ ਨੇ ਧੰਨ ਬਾਬਾ ਦੀਪ ਸਿੰਘ ਜੀ, ਕਿੱਡੇ ਵੱਡੇ ਵਿਦਵਾਨ ਹੋਏ ਨੇ। ਹਰ ਇੱਕ ਦੀ ਲੋੜ ਪੂਰੀ ਕਰਨੀ, ਕੋਈ ਦੁਖੀ ਆਉਣਾ ਉਹਦਾ ਦੁੱਖ ਸੁਣ ਕੇ ਤੇ ਉਹਦੀ ਲੋੜ ਪੂਰੀ ਕਰਨੀ ਗੁਰਮੁਖੋ, ਹਰ ਇੱਕ ਦੀ ਸਹਾਇਤਾ ਕਰਨੀ ਧੰਨ ਬਾਬਾ ਦੀਪ ਸਿੰਘ ਜੀ ਨੇ। ਬੜਾ ਦਿਆਲੂ ਸੁਭਾਅ ਸੀ ਧੰਨ ਬਾਬਾ ਦੀਪ ਸਿੰਘ ਜੀ ਦਾ। ਮੈਂ ਇੱਕ ਵਿਦਵਾਨ ਦੀ ਕਿਤਾਬ ਪੜ੍ਹਦਾ ਪਿਆ ਸਾਂ, ਕਹਿੰਦੇ ਬਾਬਾ ਦੀਪ ਸਿੰਘ ਦਾ ਹਿਰਦਾ ਐਡਾ ਨਰਮ ਸੀ, ਹਿਰਦਾ ਐਡਾ ਨਰਮ ਸੀ, ਬਾਬਾ ਜੀ ਦਾ ਹਿਰਦਾ ਮੱਖਣ ਨਾਲੋਂ ਵੀ ਨਰਮ ਸੀ। ਮੱਖਣ ਤੇ ਬਹੁਤ ਨਰਮ ਹੁੰਦਾ ਹੈ, ਮੱਖਣ ਨਾਲੋਂ ਨਰਮ ਵੀ ਕੁਝ ਹੁੰਦਾ ਹੈ। ਉਹ ਵਿਦਵਾਨ ਅੱਗੇ ਲਿਖਦਾ ਫਿਰ, ਕਹਿੰਦਾ ਸੰਗਤ ਜੀ ਬਾਬਾ ਜੀ ਦਾ ਹਿਰਦਾ ਮੱਖਣ ਨਾਲੋਂ ਵੀ ਨਰਮ ਸੀ। ਮੱਖਣ ਉਦੋਂ ਪਿਘਲਦਾ ਹੈ ਜਦੋਂ ਮੱਖਣ ਨੂੰ ਖੁਦ ਨੂੰ ਸੇਕ ਲੱਗੇ, ਤੇ ਪਰ ਬਾਬਾ ਦੀਪ ਸਿੰਘ ਸੇਕ ਕਿਤੇ ਲੱਗਦਾ ਪਿਆ ਹੈ, ਅਬਦਾਲੀ ਹਿੰਦੂਆਂ ਦੀ ਬਹੂ ਬੇਟੀ ਚੁੱਕ ਕੇ ਖੜਦਾ ਪਿਆ ਹੈ, ਸੇਕ ਕਿਸੇ ਨੂੰ ਲੱਗਦਾ ਪਿਆ ਹੈ ਤੇ ਹਿਰਦਾ ਬਾਬਾ ਦੀਪ ਸਿੰਘ ਦਾ ਪਿਘਲਦਾ ਪਿਆ ਹੈ। ਖਾਲਸਾ ਫੌਜ ਨੂੰ ਨਾਲ ਲੈ ਕੇ ਉਹ ਲੜਕੀਆਂ ਨੂੰ ਛੁਡਾ ਕੇ ਲਿਆਉਂਦੇ ਨੇ। ਬਹੁਤ ਨਰਮ ਸੀ ਗੁਰਮੁਖ ਬਾਬਾ ਦੀਪ ਸਿੰਘ ਦਾ ਹਿਰਦਾ। ਬਾਬਾ ਜੀ ਪਤਾ ਕੀ ਕਿਹਾ ਕਰਦੇ ਸਨ? ਕਹਿੰਦੇ ਸੰਗਤ ਜੀ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬੋਲੋ ਕੀ ਕਹਿੰਦੇ ਸਨ? ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜਦੋਂ ਇਹ ਨਿਹੰਗ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਖਬਰ ਦਿੱਤੀ, ਬਾਬਾ ਜੀ ਅਬਦਾਲੀ ਨੇ ਇਦਾਂ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਘਰ ਸਰੋਵਰ ਪੂਰ ਦਿੱਤਾ ਹੈ, ਜੋ ਅਕਾਲ ਤਖਤ ਸਾਹਿਬ ਦੇ ਕੋਲ ਨਿਸ਼ਾਨ ਸਾਹਿਬ ਸੀ ਉਹ ਵੀ ਇਹਨੇ ਪੁੱਟ ਦਿੱਤੇ ਨੇ।
ਗੁਰੂ ਘਰ ਦੀ ਬੇਅਦਬੀ ਕਰ ਰਿਹਾ ਹੈ। ਫਿਰ ਇਧਰੋਂ ਅਰਦਾਸਾਂ ਸੋਧ ਕੇ ਬਾਬਾ ਦੀਪ ਸਿੰਘ ਜੀ ਕੁਝ ਸਿੰਘਾਂ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੋਂ ਬਾਬਾ ਜੀ ਤੁਰਦੇ ਨੇ। ਆਉਂਦਿਆਂ ਆਉਂਦਿਆਂ ਸੰਗਤਾਂ ਦਾ ਹੋਰ ਵਾਧਾ ਹੋ ਰਿਹਾ ਹੈ, ਸੰਗਤਾਂ ਵੱਧਦੀਆਂ ਜਾ ਰਹੀਆਂ ਨੇ। ਜਿਉਂ-ਜਿਉਂ ਮਾਲਵੇ ਦੇ ਵਿੱਚ ਗੁਰਮੁਖੋ ਸੰਗਤਾਂ ਨੂੰ ਪਤਾ ਲੱਗਦਾ ਹੈ, ਸਿੱਖਾਂ ਨੂੰ ਪਤਾ ਲੱਗਦਾ ਹੈ, ਇੱਦਾਂ ਗੁਰੂ ਰਾਮਦਾਸ ਦੇ ਘਰ ਦੀ ਬੇਅਦਬੀ ਕੀਤੀ ਹੈ ਅਬਦਾਲੀ ਨੇ, ਉਹਦੇ ਪੁੱਤਰ ਤੈਮੂਰ ਨੇ, ਜਹਾਨ ਖਾਨ ਨੇ, ਤੇ ਸਾਰੇ ਗੁਰਮੁਖੋ ਬਾਬਾ ਜੀ ਨਾਲ ਤੁਰਦੇ ਪਏ ਨੇ। ਇੱਕ ਬਜ਼ੁਰਗ, ਜੋ ਸਾਡੀ ਪਰੰਪਰਾ ਕਹਿੰਦੀ ਹੈ, ਕਹਿੰਦੇ ਇੱਕ ਬਜ਼ੁਰਗ ਜਿਹਦੇ ਕੋਲ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ, ਉਹਨੂੰ ਪਤਾ ਲੱਗਾ ਤਾਂ ਬਾਬਾ ਦੀਪ ਸਿੰਘ ਦਾ ਜਥਾ ਨਾ ਹਰਿਮੰਦਰ ਸਾਹਿਬ ਤੋਂ ਮੁਗਲਾਂ ਨੂੰ ਕੱਢਣ ਵਾਸਤੇ, ਜ਼ਾਲਮਾਂ ਨੂੰ ਕੱਢਣ ਵਾਸਤੇ ਜਾ ਰਿਹਾ ਹੈ। ਤੇ ਉਹਨੇ ਘਰ 'ਚ ਵੇਖਿਆ ਕੋਈ ਸ਼ਸਤਰ ਨਜ਼ਰ ਨਹੀਂ ਆਇਆ, ਉਹਨੇ ਇੱਕ ਸਰੀਆ ਫੜ ਲਿਆ ਜੀ ਹੱਥ ਵਿੱਚ, ਉਹ ਵੀ ਨਾਲ ਤੁਰ ਪਿਆ। ਉਹ ਵੀ ਪਿੱਛੇ ਪਿੱਛੇ ਤੁਰਿਆ ਆ ਰਿਹਾ ਹੈ ਖਾਲਸਾ ਫੌਜਾਂ ਦੇ ਪਿੱਛੇ ਪਿੱਛੇ। ਤੇ ਇੱਕ ਬੀਬੀ, ਇੱਕ ਮਾਈ, ਉਹਨੇ ਸਹਿਜੇ ਹੀ ਮਜ਼ਾਕ ਕੀਤਾ, ਕਹਿੰਦੀ ਵੇਖ ਵੇਖ ਤੁਰਿਆ ਜਾਂਦਾ ਨਹੀਂ, ਇਹਨੇ ਜੰਗ ਕੀ ਕਰਨੀ ਹੈ, ਤੁਰਿਆ ਇਹਦੇ ਕੋਲ ਜਾਂਦਾ ਨਹੀਂ, ਕਿਵੇਂ ਲੰਗੜਾ ਕੇ ਤੁਰਦਾ ਪਿਆ, ਇਹਨੇ ਜੰਗ ਕੀ ਕਰਨੀ ਹੈ। ਤੇ ਕਹਿੰਦੇ ਉਹ ਬਜ਼ੁਰਗ ਦੇ ਅੰਦਰ ਇੰਨਾ ਜੋਸ਼ ਸੀ, ਉਹਨੇ ਕੀ ਕੀਤਾ, ਜਿਹੜਾ ਹੱਥ ਸਰੀਆ ਫੜਿਆ ਸੀ ਨਾ, ਉਹ ਬੀਬੀ ਦੇ ਦੁਆਲੇ, ਗਲ ਦੇ ਦੁਆਲੇ ਉਹ ਸਰੀਆ ਘੁਮਾ ਦਿੱਤਾ, ਉਹ ਸਰੀਆ ਘੁੰਮ ਗਿਆ। ਤੇ ਅੱਗੋਂ ਉਹ ਬੀਬੀ ਉੱਥੇ, ਬਜ਼ੁਰਗ ਗਾਂਹ ਚਲਾ ਗਿਆ। ਇਧਰੋਂ ਬਾਬਾ ਦੀਪ ਸਿੰਘ ਦਾ ਜਥਾ ਤਰਨ ਤਾਰਨ ਸਾਹਿਬ ਪਹੁੰਚਦਾ ਹੈ। ਤੇ ਤਰਨ ਤਾਰਨ ਸਾਹਿਬ ਪਹੁੰਚਿਆ, ਇੱਥੇ ਫਿਰ ਬਾਬਾ ਜੀ ਨੇ ਇਸ਼ਨਾਨ ਕੀਤਾ, ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਫਿਰ ਅਰਦਾਸ ਕੀਤੀ, ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ। ਫਿਰ ਬਾਬਾ ਜੀ ਨੇ ਇੱਥੇ ਹੀ ਫਿਰ ਆਪਣੇ ਖੰਡੇ ਦੇ ਨਾਲ ਲਕੀਰ ਖਿੱਚੀ, ਆਖਿਆ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਨੇ ਉਹ ਵਾਪਸ ਚਲੇ ਜਾਓ, ਅੱਜ ਉਹੀ ਆਓ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਘਰ ਲਈ ਆਪਣੀਆਂ ਜਾਨਾਂ ਵਾਰਨੀਆਂ ਨੇ। ਸਾਰੇ ਹੀ ਸਿੰਘ ਗੁਰਮੁਖੋ ਹੱਸ ਹੱਸ ਕੇ ਲਕੀਰ ਟੱਪ ਗਏ। ਬਾਬਾ ਜੀ ਕਹਿੰਦੇ ਜਿਹੜੇ ਆਪਣਾ ਸੀਸ ਤਲੀ ਤੇ ਰੱਖ ਕੇ ਆਏ ਹੋ ਨਾ, ਅੱਜ ਉਹੀ ਮੇਰੇ ਨਾਲ ਇੱਥੋਂ ਚੱਲਿਓ। ਜੋ ਤੋਂ ਪ੍ਰੇਮ ਖੇਲਨ ਕਾ ਚਾਓ, ਜੋ ਤੋਂ ਪ੍ਰੇਮ ਖੇਲਨ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ।
ਸਿਰ ਮੇਰੀ ਆਓ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ।
ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਨ ਨਾ ਕੀਜੈ। ਸਾਰੇ ਸਿੰਘ ਹੱਸ ਹੱਸ ਕੇ ਲਕੀਰਾਂ ਟੱਪ ਗਏ। ਇਧਰੋਂ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਪਿਤਾ ਜੀ, ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਰਹਿਮਤ ਕਰਿਓ ਗੁਰੂ ਰਾਮਦਾਸ ਜੀ, ਤੇਰੇ ਅਸਥਾਨ ਤੋਂ ਜ਼ਾਲਮਾਂ ਨੂੰ ਕੱਢ ਕੇ ਫਿਰ ਮੈਂ ਸ਼ਹੀਦੀ ਦਾ ਜਾਮ ਪੀਵਾਂਗਾ। ਵੇਖੋ ਗੁਰਮੁਖੋ, ਅਨੋਖੀ ਅਰਦਾਸ ਅੱਜ ਬਾਬਾ ਦੀਪ ਸਿੰਘ ਨੇ ਕੀਤੀ। ਗੁਰੂ ਰਾਮਦਾਸ ਜੀ, ਮੈਨੂੰ ਐਡਾ ਬਲ ਬਖਸ਼ਿਓ, ਐਡਾ ਬਲ ਬਖਸ਼ਿਓ, ਤੇਰੇ ਅਸਥਾਨ ਤੋਂ ਮੈਂ ਜ਼ਾਲਮਾਂ ਨੂੰ ਕੱਢ ਕੇ ਫਿਰ ਮੈਂ ਸ਼ਹੀਦੀ ਦਾ ਜਾਮ ਪੀਵਾਂਗਾ। ਭਾਗਾਂ ਵਾਲਿਓ, ਇਧਰੋਂ ਫਿਰ ਬਾਬਾ ਦੀਪ ਸਿੰਘ ਜੀ ਅਰਦਾਸਾਂ ਸੋਧ ਕੇ ਤੁਰਦੇ ਨੇ। ਇਧਰੋਂ ਜਹਾਨ ਖਾਨ ਨੂੰ ਪਤਾ ਲੱਗਦਾ ਹੈ ਇਦਾਂ ਬਾਬਾ ਦੀਪ ਸਿੰਘ ਦਾ ਜਥਾ ਇਦਾਂ ਆ ਰਿਹਾ ਹੈ। ਉਹ ਵੀ ਸ਼ਹਿਰ ਤੋਂ ਬਾਹਰ ਬਾਹਰ ਗੋਰਵਰ ਦੇ ਸਥਾਨ ਤੇ ਫਿਰ ਆਹਮੋ ਸਾਹਮਣੇ ਉੱਥੇ ਮੁਕਾਬਲਾ ਹੁੰਦਾ ਹੈ। ਜੋ ਬਾਬਾ ਜੀ ਦੇ ਖਾਲਸਾ ਫੌਜਾਂ ਨੇ, ਬਾਬਾ ਜੀ ਦੇ ਨਾਲ ਜੋ ਸੂਰਮੇ ਨੇ, ਅਗਾਂਹ ਹੋ ਕੇ ਲੜਦੇ ਨੇ। ਇੱਕ ਵਾਰ ਜ਼ਾਲਮਾਂ ਨੂੰ ਗੁਰਮੁਖੋ ਭਾਜੜਾਂ ਪਾ ਦਿੱਤੀਆਂ ਇਹਨਾਂ ਨੇ। ਫਿਰ ਜਹਾਨ ਖਾਨ ਬੋਲਿਆ, ਕਹਿੰਦਾ ਅਗਾਂਹ ਹੋ ਕੇ ਲੜੋ, ਕਿੰਨੀਆਂ ਫੌਜਾਂ ਤੁਸੀਂ, ਤੁਸੀਂ ਉਹਨਾਂ 4-5 ਗੁਣਾ ਵੱਧ ਜੇ, ਅੱਗੇ ਹੋ ਕੇ ਲੜੋ। ਉਹਨੇ ਫਿਰ ਜਹਾਦ ਦਾ ਨਾਅਰਾ ਮਾਰਿਆ ਜੀ। ਜੋ ਜਹਾਦ ਦਾ ਨਾਅਰਾ ਮਾਰਿਆ, ਫਿਰ ਮੁਗਲ ਫੌਜਾਂ, ਤੈਮੂਰ ਦੀਆਂ ਫੌਜਾਂ, ਉਹਨਾਂ ਕੋਲ ਤੋਪਾਂ ਵੀ ਨੇ, ਹਥਿਆਰ ਵੀ ਨਵੇਂ ਨੇ। ਫਿਰ ਮੁਕਾਬਲਾ ਸ਼ੁਰੂ ਹੋ ਗਿਆ। ਫਿਰ ਲੜਦਿਆਂ ਲੜਦਿਆਂ, ਜੂਝਦਿਆਂ ਜੂਝਦਿਆਂ, 95 ਸਾਲ ਉਮਰ ਹੈ ਉਦੋਂ ਬਾਬਾ ਨੋਧ ਸਿੰਘ ਜੀ ਦੀ, ਜੋ ਮੀਰ ਜਥੇਦਾਰ ਨੇ। ਜੂਝਦਿਆਂ ਜੂਝਦਿਆਂ ਜਿੱਥੇ ਅੱਜ ਸਥਾਨ ਬਾਬਾ ਜੀ ਦਾ ਬਣਿਆ, ਬਾਬਾ ਨੋਧ ਸਿੰਘ ਦਾ ਸਥਾਨ ਬਣਿਆ, ਤੁਹਾਨੂੰ ਪਤਾ ਤਰਨਤਾਰਨ ਰੋਡ ਤੇ ਹਰ ਗੱਡੀ ਉੱਥੇ ਖਲੋ ਕੇ ਜਾਂਦੀ ਹੈ, ਹਰ ਕੋਈ ਨਮਸਕਾਰ ਕਰਕੇ ਜਾਂਦਾ ਹੈ। ਗੁਰਮੁਖੋ, ਜੂਝਦਿਆਂ ਜੂਝਦਿਆਂ ਉੱਥੇ ਬਾਬਾ ਨੋਧ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ ਫਿਰ 95 ਸਾਲ ਦੀ ਉਮਰ ਦੇ ਵਿੱਚ। ਵੇਖੋ ਗੁਰਮੁਖੋ, ਕੈਸਾ ਗੁਰੂ ਪ੍ਰਤੀ ਪਿਆਰ ਹੈ, ਇਹ ਅੰਮ੍ਰਿਤ ਦੀ ਸ਼ਕਤੀ ਹੈ।
ਇਧਰੋਂ ਜ਼ਬਰਦਸਤ ਖਾਨ ਅੱਗੇ ਹੋਣ ਲੱਗਾ। ਬਾਬਾ ਬਲਵੰਤ ਸਿੰਘ ਜੀ ਨੇ ਜ਼ਬਰਦਸਤ ਖਾਨ ਨੂੰ ਰੋਕਿਆ, ਇੱਕੋ ਵਾਰ ਦੇ ਨਾਲ ਗੁਰਮੁਖੋ ਉਹਨੂੰ ਪਾਰ ਲੰਘਾ ਦਿੱਤਾ ਉਹਨੂੰ। ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ, ਬਾਬਾ ਸੱਜਣ ਸਿੰਘ ਵੀ ਲੜਦੇ ਪਏ ਨੇ, ਬਾਬਾ ਦਿਆਲ ਸਿੰਘ ਵੀ ਲੜਦੇ ਪਏ ਨੇ, ਬਾਬਾ ਦੀਪ ਸਿੰਘ ਵੀ ਖੰਡਾ ਖੜਕਾ ਰਹੇ ਨੇ। ਜੂਝਦਿਆਂ ਜੂਝਦਿਆਂ ਬਾਬਾ ਬਲਵੰਤ ਸਿੰਘ ਦੀ ਸ਼ਹੀਦੀ ਦਾ ਜਾਮ ਪੀ ਗਏ, ਬਾਬਾ ਸੱਜਣ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ, ਬਾਬਾ ਹੀਰਾ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ, ਬਾਬਾ ਦਿਆਲ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ। ਹੋਰ ਬੇਅੰਤ ਗੁਰਮੁਖੋ ਗੁਰਸਿੱਖ ਸੂਰਮੇ ਯੋਧੇ ਸ਼ਹੀਦੀ ਦਾ ਜਾਮ ਪੀ ਗਏ। ਅੱਜ ਵੀ ਕਦੇ ਤੁਸੀਂ ਜਾਓ ਨਾ ਬਾਬਾ ਨੋਧ ਸਿੰਘ ਸਮਾਧ, ਜਿੱਥੇ ਬਾਬਾ ਨੋਧ ਸਿੰਘ ਦੀ ਸਮਾਧ ਹੈ ਨਾ, ਉਹਦੇ ਕੋਲ ਅੱਗੇ ਪਿੰਡ ਵੜਪਾਲ ਹੈ ਜੀ। ਉੱਥੇ ਉਸ ਸ਼ਹੀਦਾਂ ਦੇ ਸਥਾਨ ਅੱਜ ਵੀ ਬਣੇ ਹੋਏ ਨੇ। ਤੁਹਾਡੇ ਚੋਂ ਕਈਆਂ ਨੂੰ ਪਤਾ, ਕਈਆਂ ਨੂੰ ਨਾ ਪਤਾ ਹੋਵੇਗਾ। ਉੱਥੇ ਜਾ ਕੇ ਕਦੀ ਦਰਸ਼ਨ ਕਰਿਓ। ਇਧਰੋਂ ਟਾਹਲਾ ਸਾਹਿਬ ਵਾਲੇ ਸਥਾਨ ਤੇ ਫਿਰ ਜਦੋਂ ਬਾਬਾ ਦੀਪ ਲੜਦੇ ਲੜਦੇ ਪਹੁੰਚੇ, ਫਿਰ ਜਹਾਨ ਖਾਨ ਗੁਰਮੁਖੋ ਸਾਹਮਣੇ ਹੋਇਆ। ਕਈਆਂ ਜਮਾਲ ਖਾਨ ਲਿਖਿਆ, ਕਈਆਂ ਜਹਾਨ ਖਾਨ ਲਿਖਿਆ ਜੀ। ਚਲੋ ਜਹਾਨ ਖਾਨ ਸਾਹਮਣੇ ਹੋਇਆ, ਉਹ ਆਖਣ ਲੱਗਾ, ਉਹ ਬਾਬਾ ਦੀਪ ਸਿੰਘ ਜੀ, ਮੈਂ ਤੁਹਾਨੂੰ ਵੰਗਾਰਦਾ ਵਾਂ, ਸਿੱਧੇ ਹੋ ਕੇ ਮੇਰੇ ਨਾਲ ਮੁਕਾਬਲਾ ਕਰੋ। ਭਾਗਾਂ ਵਾਲੇ ਵੇਖੋ, ਜਹਾਨ ਖਾਨ ਦੀ ਉਮਰ ਹੈ 30 ਤੋਂ 35 ਸਾਲ ਦੇ ਵਿੱਚ, ਪਰ ਜਵਾਨੀ ਹੈ ਜਹਾਨ ਖਾਨ ਦੀ ਉਮਰ। ਇਹ ਵੀ ਯੋਧਾ ਹੈ, ਜਰਨੈਲ ਹੈ। ਯੋਧਾ ਹੀ ਹੋਵੇਗਾ ਜਿਹਨੇ ਬਾਬਾ ਦੀਪ ਸਿੰਘ ਨੂੰ ਵੰਗਾਰਿਆ ਹੈ, ਤਾਂ ਉਹ ਵੀ ਯੋਧਾ। ਇੱਧਰ ਬਾਬਾ ਦੀਪ ਸਿੰਘ ਦੀ ਉਮਰ ਹੈ ਗੁਰਮੁਖੋ ਤਕਰੀਬਨ 75 ਸਾਲ। ਹੁਣ ਬਾਬਾ ਦੀਪ ਸਿੰਘ ਜੀ ਦਾ ਤੇ ਜਹਾਨ ਖਾਨ ਦਾ ਆਹਮੋ ਸਾਹਮਣੇ ਮੁਕਾਬਲਾ ਸ਼ੁਰੂ ਹੋ ਗਿਆ। ਲੜਦਿਆਂ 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 ਇੱਕ ਐਸਾ ਸਾਂਝਾ ਵਾਰ ਹੋਇਆ, ਇੱਧਰ ਜਹਾਨ ਖਾਨ ਦਾ ਸਿਰ ਵੀ ਗੁਰਮੁਖੋ ਧਰਤੀ ਤੇ ਡਿੱਗ ਪਿਆ ਤੇ ਬਾਬਾ ਦੀਪ ਸਿੰਘ ਦਾ ਪਵਿੱਤਰ ਸੀਸ ਵੀ ਧਰਤੀ ਤੇ ਡਿੱਗ ਪਿਆ। ਸਾਂਝੇ ਵਾਰ ਦੇ ਨਾਲ ਦੋਵਾਂ ਦੇ ਜਹਾਨ ਖਾਨ ਦਾ ਸਿਰ ਲੱਥ ਗਿਆ ਤੇ ਬਾਬਾ ਦੀਪ ਸਿੰਘ ਦਾ ਸੀਸ ਗੁਰਮੁਖ ਲੱਥ ਗਿਆ। ਕੋਲ ਇੱਕ ਸਿੰਘ ਨੇ ਆਖਿਆ, ਬਾਬਾ ਜੀ, ਤੁਸੀਂ ਆਖਿਆ ਸੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ, ਜ਼ਾਲਮਾਂ ਨੂੰ ਉੱਥੋਂ ਕੱਢ ਕੇ, ਪਾਪੀਆਂ ਨੂੰ ਕੱਢ ਕੇ ਫਿਰ ਮੈਂ ਸ਼ਹੀਦੀ ਦਾ ਜਾਮ ਪੀਵਾਂਗਾ। ਅਜੇ ਹਰਿਮੰਦਰ ਸਾਹਿਬ ਥੋੜ੍ਹੀ ਦੂਰ ਹੈ। ਮੈਂ ਕਈ ਵਾਰ ਸੋਚਦਾ, ਜਹਾਨ ਖਾਨ ਦਾ ਸਿਰ ਲੱਥ ਗਿਆ, ਉੱਥੇ ਮਰ ਗਿਆ ਉਹ। ਵੇਖੋ ਧੰਨ ਬਾਬਾ ਦੀਪ ਸਿੰਘ ਜੀ, ਜਦੋਂ ਸਿੰਘ ਨੇ ਆਖਿਆ ਨਾ, ਬਾਬਾ ਜੀ ਤੁਸੀਂ ਪ੍ਰਣ ਕੀਤਾ ਸੀ, ਤਾਂ ਬਾਬਾ ਜੀ ਨੇ ਫਿਰ ਖੱਬੀ ਤਲੀ ਤੇ ਆਪਣਾ ਸੀਸ ਝੁਕਾਇਆ ਤੇ ਸੱਜੇ ਹੱਥ ਨਾਲ ਖੰਡਾ ਫੜਿਆ ਤੇ ਫਿਰ ਜ਼ਾਲਮਾਂ ਨਾਲ ਲੜਦੇ ਨੇ, ਵੈਰੀਆਂ ਨੂੰ ਭਾਜੜਾਂ ਪਾ ਰਹੇ ਨੇ। ਜਦੋਂ ਵੇਖਿਆ ਵੈਰੀਆਂ ਨੇ ਇਹ ਤਾਂ ਸੀਸ ਲੱਥੇ ਵਾਲੇ ਲੜੀ ਜਾ ਰਹੇ ਨੇ, ਵੈਰੀਆਂ 'ਚ ਭਾਜੜਾਂ ਪੈਣੀਆਂ ਸ਼ੁਰੂ ਹੋ ਗਈਆਂ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ,
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਗੱਜ ਕੇ, ਜੋ ਲੜੇ ਦੀਨ ਕੇ ਹੇਤ, ਜੋ ਲੜੇ ਦੀਨ ਕੇ ਹੇਤ,
ਜੋ ਲਰੇ ਦੀਨ ਕੇ ਹੇਤ, ਜੋ ਲਰੇ ਦੀਨ ਕੇ ਹੇਤ।
ਗੱਜ ਕੇ। ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ,
ਪੁਰਜਾ ਪੁਰਜਾ ਕਟ ਮਰੇ, ਪੁਰਜਾ ਪੁਰਜਾ ਕਟ ਮਰੈ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ।
ਕਬੂ ਨ ਛਾਡੇ ਖੇਤ, ਕਬੂ ਨ ਛਾਡੇ ਖੇਤ।
ਕਬੂ ਨ ਛਾਡੈ ਖੇਤ, ਕਬੂ ਨ ਛਾਡੈ ਖੇਤ।
ਕੌਣ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ।
ਕਬੂ ਨ ਛਾਡੇ ਖੇਤ, ਕਬੂ ਨ ਛਾਡੇ ਖੇਤ।
ਕਬੂ ਨ ਛਾਡੈ ਖੇਤ, ਕਬੂ ਨ ਛਾਡੈ ਖੇਤ।
ਗਗਨ ਦਮਮਾ ਬਾਜਿਓ, ਪੜਿਓ ਨਿਸ਼ਾਨੇ ਘਾਓ, ਖੇਤ ਜੋ ਮੰਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਅੱਗੇ ਪੁਰਜਾ ਪੁਰਜਾ ਕੱਟ ਮਰੇ, ਕਬੂ ਨ ਛਾਡੇ ਖੇਤ। ਆਖੋ ਪਿਆਰ ਦੇ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ ਅੱਜ ਖੱਬੀ ਤਲੀ ਦਾ ਸੀਸ ਹੈ, ਸੱਜੇ ਹੱਥ ਖੰਡਾ ਹੈ।
ਦੀਪ ਸਿੰਘ ਦੀਪ ਸਿੰਘ।
ਬਾਬਾ ਜੀ ਵੈਰੀਆਂ ਨੂੰ ਭਜਰਾ ਪਾ ਰਹੇ ਨੇ, ਵੈਰੀ ਭੱਜਦੇ ਜਾ ਰਹੇ ਨੇ। ਸਾਡਾ ਇਤਿਹਾਸ ਕਹਿੰਦਾ ਐਡੀ ਸਪੀਡ ਨਾਲ ਵੈਰੀ ਭੱਜੇ, ਕੁਝ ਮਰ ਗਏ ਉੱਥੇ, ਮਾਰੇ ਗਏ ਬਾਬਾ ਜੀ ਦੇ ਖੰਡੇ ਦੇ ਨਾਲ। ਜਿਹੜੇ ਬਚੇ ਉਹ ਐਡੀ ਸਪੀਡ ਨਾਲ ਭੱਜੇ, ਕਿਸੇ ਪੁੱਛਿਆ ਵੀ ਭੱਜਦੇ ਕਿਉਂ ਜਾ ਰਹੇ ਹੋ? ਕਿਤੇ ਲਾਹੌਰ ਤੱਕ ਭੱਜਦੇ ਗਏ ਤਾਂ ਮੁੜ ਮੁੜ ਕੇ ਪਿੱਛੇ ਵੇਂਦੇ ਸੀ, ਕਿਤੇ ਬਾਬਾ ਦੀਪ ਸਿੰਘ ਸਾਡੇ ਪਿੱਛੇ ਤੇ ਨਹੀਂ ਆ ਰਹੇ। ਫਿਰ ਮੁੜ ਮੁੜ ਵੇਂਦੇ, ਕਿਤੇ ਭੱਜਦੇ ਕਿਉਂ ਪਏ ਜੇ? ਕਹਿੰਦੇ ਜਿੰਦਿਆਂ ਦੇ ਨਾਲ ਲੜੀਏ ਤੇ ਮਰਿਆਂ ਦੇ ਨਾਲ ਕੌਣ ਲੜੇ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਹਿੰਦੇ ਜਿਉਂਦਿਆਂ ਦੇ ਨਾਲ ਅਸੀਂ ਲੜ ਸਕਦੇ ਹਾਂ, ਪਰ ਇੱਥੇ ਤਾਂ ਅਸੀਂ ਖਾਲਸਾ ਫੌਜਾਂ ਵੇਖੀਆਂ, ਬਾਬਾ ਦੀਪ ਸਿੰਘ ਵਰਗੇ ਵੇਖੇ, ਖੱਬੀ ਤਲੀ ਤੇ ਸੀਸ ਹੈ, ਸੱਜੇ ਹੱਥ ਖੰਡਾ ਹੈ, ਤਾਂ ਵੀ ਲੜਦੇ ਪਏ ਨੇ। ਹੁਣ ਮਰਿਆਂ ਦੇ ਨਾਲ ਕੌਣ ਲੜੇ? ਜਿਉਂਦਿਆਂ ਦੇ ਨਾਲ ਅਸੀਂ ਲੜ ਸਕਦੇ ਹਾਂ, ਪਰ ਮਰਿਆਂ ਨਾਲ ਕਿਵੇਂ ਲੜੀਏ ਆਪਾਂ? ਪਤਾ ਨਹੀਂ ਗੁਰੂ ਗੋਬਿੰਦ ਸਿੰਘ ਨੇ ਬਾਟੇ 'ਚ ਕੀ ਘੋਲ ਕੇ ਇਹਨਾਂ ਨੂੰ ਪਿਆ ਦਿੱਤਾ ਹੈ। ਭਾਗਾਂ ਵਾਲਿਓ, ਫਿਰ ਬਾਬਾ ਦੀਪ ਸਿੰਘ ਜੀ ਲੜਦਿਆਂ ਲੜਦਿਆਂ ਜਦੋਂ ਸਾਰੇ ਜ਼ਾਲਮਾਂ ਨੂੰ, ਵੈਰੀਆਂ ਨੂੰ ਭੱਜਣਾ ਪਾਤੀਆਂ ਬਾਬਾ ਦੀਪ ਸਿੰਘ ਨੇ, ਫਿਰ ਗੁਰੂ ਰਾਮਦਾਸ ਦੇ ਘਰ ਪਰਕਰਮਾ 'ਚ ਪਹੁੰਚੇ। ਬੜੇ ਅਦਬ ਸਤਿਕਾਰ ਦੇ ਨਾਲ ਬਾਬਾ ਜੀ ਨੇ ਆਪਣਾ ਪਵਿੱਤਰ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿੱਤਾ। ਫਿਰ ਉੱਥੇ ਪਰਕਰਮਾ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟਾ ਕਰਕੇ ਉੱਥੇ ਬਾਬਾ ਜੀ ਨੇ ਸ਼ਹੀਦੀ ਦਾ ਜਾਮ ਪੀਤਾ। ਮੈਂ ਅਕਸਰ ਤੁਹਾਨੂੰ ਇੱਕ ਬੇਨਤੀ ਕਰਦਾ ਹੁੰਦਾ, ਭਾਗਾਂ ਵਾਲਿਓ, ਜਦੋਂ ਅਸੀਂ ਸਾਰੇ ਰਲ ਮਿਲ ਕੇ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਗੁਰੂ ਰਾਮਦਾਸ ਪਿਤਾ ਬੜੇ ਹੀ ਪ੍ਰਸੰਨ ਹੁੰਦੇ ਜੇ, ਸਤਿਗੁਰੂ ਬੜੇ ਖੁਸ਼ ਹੁੰਦੇ ਨੇ। ਕਿਉਂ? ਗੁਰੂ ਰਾਮਦਾਸ ਜੀ ਕਹਿੰਦੇ ਨੇ ਫਿਰ, ਕਹਿੰਦੇ ਕੋਈ ਮੇਰੇ ਦਰ ਤੇ ਆਉਂਦਾ ਹੈ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ, ਕੋਈ ਮੇਰੇ ਦਰ ਤੇ ਆਉਂਦਾ ਹੈ ਰੁਮਾਲਾ ਸਾਹਿਬ ਲੈ ਕੇ, ਕੋਈ ਪਦਾਰਥ ਮੇਰੇ ਦਰ ਤੇ ਲੈ ਕੇ ਆਉਂਦਾ ਹੈ। ਸਤਿਗੁਰੂ ਇੰਨੇ ਪ੍ਰਸੰਨ ਹੁੰਦੇ ਨੇ, ਧੰਨ ਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਕੋਈ ਮੇਰੇ ਦਰ ਤੇ ਲੰਗਰਾਂ ਦੀ ਰਸਦਾਂ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਰੁਮਾਲਾ ਸਾਹਿਬ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਪਦਾਰਥ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਕੜਾਹ ਪ੍ਰਸ਼ਾਦ ਦੇਗ ਲੈ ਕੇ ਆਉਂਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਨੇ ਜਦੋਂ ਅਸੀਂ ਪਿਆਰ ਦੇ ਨਾਲ ਆਖਦੇ ਹਾਂ। ਪਿਆਰ ਦਾ ਆਖੋ ਜੀ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੋ ਰਹੀ, ਜੈ ਜੈਕਾਰ।
ਦੀਪ ਸਿੰਘ। ਦੀਪ ਸਿੰਘ।
ਇਹ ਅਨੋਖੀ ਸ਼ਹਾਦਤ ਸੀ ਗੁਰਮੁਖੋ, ਅਨੋਖੀ ਸ਼ਹਾਦਤ ਬਾਬਾ ਦੀਪ ਸਿੰਘ ਜੀ ਦੀ।